ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਨਾਮ ਦੋਸਤੋ ਵੀਰ ਦਾ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਤਿੰਨ ਨਗ ਵੀਡੀਓ ਦੇ ਵਿੱਚ ਦਿਖਾਵਾਂਗੇ, ਦੋ ਗਾਵਾਂ ਸੱਜਰ ਸੂਈਆਂ ਤੇ ਇੱਕ ਮੱਝ ਬਿਲਕੁਲ ਜਿਹੜੀ ਤਾਜ਼ੀ ਸੂਈ ਹੋ ਗਈ।
ਕੱਟੀ ਮਗਰ ਹੋਊਗੀ ਮਾਈ ਦੀ।
ਪ੍ਰੋਪਰ ਡਿਟੇਲ ਸਾਰੀ ਇਹਨਾਂ ਪਸ਼ੂਆਂ ਦੀ ਜਿਹੜੀ ਆਪਾਂ ਵੀਰ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਹਰ ਵੀਡੀਓ ਦੇ ਵਿੱਚ ਇਹੀ ਬਾਰ-ਬਾਰ ਬੇਨਤੀ ਕਰਦਾ, ਸਾਡਾ ਕੰਮ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤਸੱਲੀ ਜਿਹੜੀ ਕਰਨੀ ਆ, ਉਹ ਤੁਸੀਂ ਆਪ ਕਰਨੀ ਆ। ਅਸੀਂ ਦੋਸਤੋ ਕਿਸੇ ਪਾਸਿਓਂ ਕੋਈ ਦਲਾਲੀ ਦਾ ਕੰਮ ਨਹੀਂ ਕਰਦੇ, ਨਾ ਪਸ਼ੂ ਖਰੀਦਣ ਵਾਲੇ ਪਾਸਿਓਂ, ਨਾ ਪਸ਼ੂ ਵੇਚਣ ਵਾਲੇ ਪਾਸਿਓਂ। ਤੁਹਾਡੀ ਆਪਣੀ ਸੋਚ ਆ, ਆਪਣੀ ਸਮਝ ਆ, ਪਸ਼ੂ ਕਿੱਦਾਂ ਖਰੀਦਣਾ, ਸਾਈ ਆਨਲਾਈਨ ਪਾਉਣੀ ਹੈ ਜਾਂ ਆਫਲਾਈਨ ਖਰੀਦਣੀ ਹੈ, ਪਸ਼ੂ ਦੀ ਤਸੱਲੀ ਜਿਹੜੀ ਚੁਆਈ ਕਰਨੀ ਹੈ, ਆਨਲਾਈਨ ਕਰਨੀ ਜਾਂ ਆਫਲਾਈਨ ਕਰਨੀ, ਇਹ ਡਿਪੈਂਡ ਕਰਦੀ ਹੈ ਗੱਲ ਤੁਹਾਡੇ ਤੇ। ਤੁਹਾਡਾ ਹੱਕ ਬਣਦਾ ਪੈਸੇ ਲਾਉਣੇ ਆ, ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਪਸ਼ੂ ਦੀ ਤਸੱਲੀ ਪਸ਼ੂ ਖਰੀਦਣ ਤੋਂ ਪਹਿਲਾਂ ਜਿਹੜੀ ਆ ਜ਼ਰੂਰ ਕਰ ਲਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਆਓ ਵੀਰ ਨਾਲ ਕਰੀਏ ਗੱਲਬਾਤ, ਡਿਟੇਲ ਆਪਾਂ ਸਾਰੀ ਇਹਨਾਂ ਪਸ਼ੂਆਂ ਦੀ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੀ ਜਾਂਦਾ ਮਾਂ ਦੀ ਕਿਰਪਾ ਨਾਲ ਜੀ।
ਚਲੋ, ਪਹਿਲੇ ਪਸ਼ੂ ਪਾਏ ਵੇਖੇ।
ਉਹ ਵੀਰ ਜੀ ਵੇਚ ਡੰਗਰ 6-7 ਕੱਲ ਵੀ ਹੈਗੇ ਸੀ ਤੇ ਕੱਲ ਤੁਹਾਨੂੰ ਫੋਨ ਲਾ ਤਾਂ ਟਾਈਮ ਤੁਹਾਡਾ ਲੱਗਾ ਨਹੀਂ ਤੇ ਤੁਸੀਂ ਆਖਿਆ ਦੂਰ ਆ, ਮੁੜ ਕੇ ਫਿਰ ਕੱਲ ਸ਼ਾਮੀ ਮਾਲ ਉਹ ਵੇਚ ਗਿਆ ਸੀ, ਅੱਜ ਫਿਰ ਰਾਤੀ ਮਾਲ ਆਇਆ ਦੁਬਾਰਾ।
ਹੂੰ ਹੂੰ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ,
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਵਾਰੀ ਆਪਣਾ ਐਡਰੈਸ ਦੱਸ ਦਈਏ।
ਆਪਣਾ ਵੀਰ ਜੀ ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਵੀੜੀ ਅੰਮ੍ਰਿਤਸਰ, ਨਾਂ ਜੋਬਨ, ਫੋਨ ਨੰਬਰ ਹੈਗਾ 9041874966, ਇਸੇ ਨੰਬਰ ਤੇ WhatsApp ਚੱਲਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਦੋ ਗਾਵਾਂ ਤੇ ਇੱਕ ਜਿਹੜੀ ਮੱਝ,
ਦੋ ਗਾਵਾਂ ਇੱਕ ਮੈਂ ਤੇ ਮਗਰ ਕੱਟੀ, ਗਾਵਾਂ ਦੇ ਮਗਰ ਵੱਛੇ ਜੀ।
ਗਾਵਾਂ ਦੋਵਾਂ ਦੇ ਮਗਰ ਵੱਛੇ।
ਹਾਂ, ਦੋਵਾਂ ਗਾਵਾਂ ਦੇ ਮਗਰ ਵੱਛੇ ਜੀ।
ਤੇ ਸ਼ੁਰੂ ਕਰ ਲਈਏ ਇਸ ਗਾਂ ਤੋਂ ਪਹਿਲਾਂ ਜੀਤੇ ਤੂੰ ਆ ਫੁਲਕਾਰੀ ਫੁਲਕੂਰੀ ਅੱਜ ਪਾਈ, ਚੰਗੀ ਵਧੀਆ ਰੀਨ ਹੈ।
ਇਹ ਵੀਰ ਜੀ ਪਹਿਲਾ ਸੂਆ ਏ, ਮੂੰਹ ਦੀ 6 ਦੰਦ ਵੱਛੀ ਆ, ਬੌਲੀ 14 ਕਿਲੋ ਜੀ, 15 ਕਿਲੋ ਜੀ, ਇੰਨਾ ਬੌਲਾ ਹੋਊਗਾ।
ਹਾਂਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਆਲੂ ਠੰਡੀ ਠੁੰਡੀ ਬੜੀ ਆ, ਬਾਅਦ ਦੀ ਕਿਰਪਾ ਨਾਲ ਚਵਾਈ ਚੂਈ ਚੰਗੀ ਹੋਊਗੀ।
ਲਓ ਜੀ, ਕਰ ਲਓ ਚੈੱਕ। ਆ ਲਓ ਜੀ, ਥੋੜਾ ਜਿਹਾ ਪਹੂ ਓਪਰਾ ਕਰ ਜਾਂਦਾ ਕਈ ਨਾ, ਕਿਉਂਕਿ ਸੱਜਰ ਸੂਈ ਹੈ ਜੀ।
ਆਲੂ
ਦੋ ਗਾਵਾਂ ਤੇ ਇੱਕ ਮੱਝ, ਤਿੰਨੇ ਪਹੂ ਜਿਹੜੇ ਸੱਜਰ ਸੂਏ।
ਦੋ ਗਾਵਾਂ ਇੱਕ ਮੈਂ, ਹਾਂ ਤਾਂ ਤਿੰਨੇ ਸੂਈਆਂ ਸਵਾਈਆਂ।
ਠੀਕ ਹੈ ਜੀ। ਤੇ ਸ਼ੁਰੂ ਕਰੀਏ ਆਪਾਂ ਇਸ ਗਾਂ ਤੋਂ ਪਹਿਲਾਂ, ਦੱਸੀਏ ਡਿਟੇਲ ਵੀਰਾਂ ਨੂੰ ਇਹ।
ਇਹ ਵੀਰ ਜੀ ਪਹਿਲਣ ਵੱਛੀ ਆ, ਮੂੰਹ ਦੀ 6 ਦੰਦ ਆ, ਤਾਜੀ ਸੂਈ ਆ ਜੀ, ਤੇ ਉਹ ਝਾਂਜਰਾ ਕਰਕੇ ਕਰਦੀ, ਬਾਕੀ ਉਹੋ ਜਿਹੀ ਕੋਈ ਗੱਲਬਾਤ ਨਹੀਂ, ਬਾਕੀ ਠੰਡੀ ਠੰਡੀ ਬੜੀ ਆ।
ਹਾਂ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਲੋ ਆ ਲੋ,
ਲਓ ਜੀ, ਚੈੱਕ ਕਰ ਲਓ, ਪੂਰੀ ਸੀਲਸ ਲੱਗ ਜੇ, ਵੇਖ ਲਓ।
ਭਾਵੇਂ ਕੋਈ ਰੰਗਾ ਨਹੀਂ ਪਾਉਣਾ, ਬੱਚਾ ਛੱਡੋ ਨਾ ਛੱਡੋ, ਫੱਟੀ ਰੱਖ ਕੇ ਦੋਵੇਂ ਬੰਨੇ ਭਾਵੇਂ ਕੋਈ ਭੈਣ ਚੋਲੇ ਨਿਆਣਾ ਚੋਲੇ, ਕਰਮਾਂ ਨੂੰ ਗੱਲਬਾਤ ਹੀ ਨਹੀਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, 14-15 ਕਿਲੋ ਬੌਲੀ ਹੋ ਗਈ, ਹੁਣ ਵੀ ਸੂਈ ਨੇ ਚੌਥਾ ਪੰਜਵਾਂ, ਉਹ ਬੱਚਾ ਗਾੜੀ ਬੈਠਾ ਏ।
ਆ ਲਓ ਜੀ, ਚੈੱਕ ਕਰ ਲਓ ਦੋਸਤੋ। ਆ ਜੇ ਬੱਚਾ ਦੇ ਗਾੜੀ ਬੈਠਾ ਵੱਛਾ ਦਾ, ਸੇਮ ਕਲਰ ਚੈੱਕ ਕਰ ਲਿਓ।
ਹਾਂਜੀ,
ਥਣਾਂ ਦੀ ਕੁਆਲਿਟੀ ਇੱਕ ਵਾਰੀ ਇਧਰੋਂ ਹੋਣਾ, ਉਹ ਇੱਕ ਡਲੀ ਵਾਲੇ ਪਾਸੋਂ ਕਰੋ ਚੈੱਕ ਜੀ।
ਆ ਲਓ, ਮਾਂ ਦੀ ਕਿਰਪਾ ਇੰਨੀ ਠੰਡੀ ਆ ਨਾ, ਇਹੋ ਜੀ ਗਾਵਾਂ ਬੜੀਆਂ ਵੇਚੀਆਂ ਏ, ਪਰ ਇਹੋ ਜੀ ਗਾਂ ਪਹਿਲੀ ਵਾਰ ਆਈ ਘਰੇ।
ਲਓ ਜੀ। ਹਾਂਜੀ। ਲਓ ਜੀ, ਚੈੱਕ ਕਰ ਲਓ, ਪੂਰੀ ਸੀਲਸ ਲੱਗ ਜਾਏ, ਵੇਖ ਲਓ ਮਸਤ ਖਲੋ ਗਈ ਹੈ।
ਨਹੀਂ ਤੇ ਕਈ ਗਾਵਾਂ ਹੱਥ ਨਹੀਂ ਲਾਉਣ ਦਿੰਦੀਆਂ ਪਿੰਡੇ ਦੇ ਜੀ।
ਹਾਂਜੀ ਹਾਂਜੀ ਹਾਂਜੀ।
ਮੂੰਹ ਦੀ ਛੇ ਦੰਦ, ਪਹਿਲਾ ਸੂਆ ਏ।
ਪਹਿਲਾ ਸੂਆ, 6 ਦੰਦ, 14 15 ਕਿਲੋ ਬੋਲੇ ਹੈ।
ਹਾਂ, ਦੁੱਧ 20 ਕਿਲੋ ਕਰ ਦੂਗੀ, ਦੋ ਚਾਰ ਦਾ ਸਾਹਮਣ ਵਾਲੀ ਆ, 14 15 ਕਿਲੋ ਬੌਲੀ ਹੁਣ ਹੋਊਗੀ।
ਲਿਓ ਜੀ, ਕੱਢੋ ਬਾਹਰ। ਲਓ ਜੀ, ਵੇਖੋ, ਕਰੋ ਚੈੱਕ ਜੀ। ਬਾਕੀ ਵੀਰੋ, ਮੈਂ ਹਰ ਵੀਡੀਓ 'ਚ ਬੇਨਤੀ ਕਰਦਾ ਕਿਉਂਕਿ ਆ ਲਓ ਜੀ, ਕਰੋ ਚੈੱਕ।
ਆ ਚਿਹਰਾ ਜੁਦਾ ਵਿਖਾ ਦਿਓ ਬੱਚੀ ਦਾ।
ਮੈਂ ਤੁਹਾਨੂੰ ਫੇਸ ਕੁਆਲਿਟੀ ਇਹਦੀ ਮੁੜਦੀ ਦੀ ਵਿਖਾਉਣਾ। ਆ ਲਓ,
ਆ ਲਓ, ਮੂੰਹ ਦੀ ਛੇ ਦੰਦ ਵੱਛੀ ਆ ਜੀ।
ਚੈੱਕ ਕਰ ਲਓ ਜੀ, 6 ਦੰਦ ਪਿਓਰ। ਠੀਕ ਹੈ ਜੀ।
ਕੋਈ ਝੂਠ ਸੱਚ ਮਾਰ ਕੇ ਰੰਗਾ ਨਹੀਂ ਦੇਣਾ, ਪੈਸੇ ਅਗਲਾ 100-100 ਰੁਪਈਆ ਇਕੱਠਾ ਕਰਦਾ ਅਗਲਾ ਭੈਣ ਭਰਾ।
ਲਓ ਜੀ, ਕਰੋ ਚੈੱਕ ਜੀ।
ਜਿੱਡੀ ਫੋਨ ਤੇ ਗਾਂ ਜਾਪੂਗੀ ਓਡੀ ਇੱਥੇ ਨਿਕਲੂ ਆਵਾਜ਼ ਘਰੇ।
ਆ ਲਓ ਜੀ, ਕਰ ਲਓ ਚੈੱਕ। ਕੋਈ ਜ਼ੂਮ ਨਹੀਂ ਲੱਗਾ ਵੀਡੀਓ ਨੂੰ, ਮੈਂ ਜ਼ੂਮ ਲਾ ਕੇ ਵੀਡੀਓ ਨਹੀਂ ਬਣਾਉਂਦਾ ਕਦੀ ਵੀ। ਲਓ ਜੀ, ਆਓ ਜੀ, ਮੋੜੋ ਜੀ।
ਆ ਲਓ, ਮਾਂ ਦੀ ਕਿਰਪਾ ਇੰਨੀ ਠੰਡੀ ਆ, ਅੰਤੀ ਕੋਈ ਨਹੀਂ ਆ।
ਲਓ ਜੀ, ਚੈੱਕ ਕਰ ਲਓ।
ਗਾਵਾਂ ਦੇ ਦਿਹਾੜੀਆਂ ਦਸਾਂ ਦਾ ਵੀ ਵੇਚੀਆਂ ਏ, ਪਰ ਐ ਕਿ ਮੈਂ ਇਹ ਹਿਸਾਬ ਦਾ ਵੀ ਨੀ ਠੰਡੀ ਗਾਂ ਨਹੀਂ ਕਦੀ ਲਿਆਂਦੀ।
ਠੀਕ ਹੈ ਜੀ, ਠੀਕ ਹੈ ਜੀ, ਕਰੋ ਚੈੱਕ ਜੀ।
ਆ ਲਓ,
ਦੋਸਤੋ, HF ਦੇ ਨਾਲ ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਹੈ, ਬਾਕੀ ਜ਼ਿਆਦਾ HF ਦੇ ਨਾਲ ਹੋਊਗੀ ਜੀ। ਅੱਗੇ ਜਿਹੜਾ ਮੌਸਮ ਆ, ਇਹ ਵੀ ਦੋਸਤੋ ਸਿਆਲ ਵਾਲਾ ਆਉਣ ਡਿਆ ਠੰਡਾ।
ਫਿਰ ਦੂਸਰੀ ਗੱਲ ਇਹ ਆ, ਹੁਣ 14 15 ਕਿਲੋ ਬੌਲੀ ਹੋਊਗੀ, ਲੋਹੇ ਵਰਗੀ, ਕੰਡੇ ਵਰਗੀ।
ਆ ਲਓ ਜੀ, ਚੈੱਕ ਕਰ ਲਓ।
15 ਕਿਲੋ ਬੌਲਾ ਮਿਣ ਕੇ ਦਾਂਗੇ ਲੀਟਰ ਨਾਲ, ਉਹ ਬੌਲਾ ਬਣਾ ਕੇ ਖਾ ਕੇ ਜਾਵੇ ਫੇਰ ਖੜੇਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੂੰਹ ਦੀ ਛੇ ਦੰਦ ਦਾ ਸੂਆ ਪਹਿਲਾ ਏ।
ਚੈੱਕ ਕਰ ਲਓ ਦੋਸਤੋ, 6 ਦੰਦ ਪੂਰੇ, ਪਹਿਲਾ ਸੂਆ।
ਇੱਕ ਫੋਟੋ ਮੇਰੀ ਖਿੱਚ, ਏਦਾਂ ਮੈਂ ਕੰਸੈਂਟ ਕਰਦੀ ਮੈਂ।
ਲਓ ਜੀ ਦੋਸਤੋ, ਚੈੱਕ ਕਰ ਲਓ, 14 15 ਕਿਲੋ ਬੋਲਾ ਜਿਹੜਾ ਜੋ ਬੰਦੇ ਕਹਿਣ ਮੁਤਾਬਕ। ਬਾਕੀ ਤਸੱਲੀ ਆਪਣੀ ਜ਼ਰੂਰ ਕਰੋ।
ਵੀਰ ਜੀ, ਗਾਰੰਟੀ ਦੇਣੀ ਆ।
ਲਓ ਜੀ, ਵੀਰ ਬਾਰ-ਬਾਰ ਇਹੀ ਗੱਲ ਵੀਡੀਓ ਦੇ ਵਿੱਚ ਕਹਿੰਦਾ ਵਾ ਕਿ ਆ ਕੇ ਚੋ ਕੇ ਤਸੱਲੀ ਕਰੋ। ਲਓ ਜੀ, ਕਰੋ ਚੈੱਕ ਜੀ। ਆ ਲਓ ਜੀ, ਸੋਹਣੀ ਅਡਰ ਕੁਆਲਿਟੀ ਤਿਆਰ ਕੀਤੀ ਹੈ, ਥਣਾਂ ਦੀ ਕੁਆਲਿਟੀ ਬਹੁਤ ਵਧੀਆ।
ਕੋਈ ਵੀ ਭੈਣ ਭਰਾ ਆ ਨਾ, ਅਜੇ ਟਾਈਮ ਸਵੇਰੇ 5 ਵਜੇ ਦੀ ਚਵਾਈ ਆ, 3 ਵੱਜ ਕੇ 25 ਮਿੰਟ ਹੋਏ ਆ ਇਹ।
3:25, ਮੜੀ ਜਗਾ ਸਕਰੀਨ ਦੀ। ਲਓ ਜੀ ਦੋਸਤੋ, ਕਹਿਣ ਦੀ ਗੱਲ ਨਹੀਂ, ਆਪਾਂ ਜਿਹੜਾ ਟਾਈਮ ਹੈਗਾ ਤੁਹਾਨੂੰ ਉਹ ਵਿਖਾਇਆ, 3:25 ਦਾ ਟਾਈਮ ਸ਼ਾਮ ਦਾ ਹੋਇਆ ਜੇ, ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ। ਤੇ ਇਹ ਤੋਂ
ਵੱਛੀ ਬਾਈ ਇਹੋ ਜਿਹੀ ਵੱਛੀ ਕਦੇ ਲਈ ਨਹੀਂ ਅਜੇ ਤੱਕ, ਗਾਵਾਂ ਬੜੀਆਂ ਵੇਚੀਆਂ ਏ, ਪਰ ਇੰਨੀ ਠੰਡੀ ਕਦੀ ਗਾਂ ਨਹੀਂ ਲਿਆਂਦੀ, ਨਹੀਂ ਤੇ ਗਾਂ ਥੱਲੇ ਹੱਥ ਨਹੀਂ ਲਾਉਣ ਦਿੰਦੀ।
ਠੀਕ ਹੈ ਜੀ। ਤੇ ਹੁਣ ਮੁੱਲ ਵੀ ਠੰਡਾ ਜਿਹਾ ਕਰੀਏ ਇਹਦਾ।
ਮੈਂ ਤਾਂ ਵੱਛੀ ਬਾਹਲੀ ਜ਼ਿਆਦਾ ਚੰਗੀ, ਮੁੱਲ ਹਿਸਾਬ ਨਾਲ ਕਰਾਂਗੇ, ਜਿੰਨੇ ਲਈ ਭਾਣ ਦੀ ਭਾਣ ਦਵਾਂਗੇ।
ਹਾਂ,
ਭਈ ਸਰ ਦੀ ਦੇ ਦਈਏ।
ਨਹੀਂ, 60 ਵੀ ਜ਼ਿਆਦਾ ਹੋ ਗਿਆ।
ਮੈਂ ਕਿਹਾ ਵੱਛੀ ਬੜੀ ਚੰਗੀ ਜੀ, ਬਾਬਾ ਬੁੱਬਾ ਬੜੀਆਂ ਚੰਗਾ, ਇੱਕ ਵਿਖਾਓ ਸਹੀ ਇੱਕ ਇੱਧਰ ਆਏ, ਠੰਡੀ ਠੁੰਡੀ ਬੜੀ, ਸੀਲ ਬੜੀ ਆ।
ਕੋਈ ਗੱਲ ਨਹੀਂ ਫਿਰ ਮੈਂ ਵਿਖਾਤੀ ਸਾਰੀ, ਹਰ ਇੱਕ ਚੀਜ਼ ਵਿਖਾਤੀ ਆ। ਹਾਂ, ਹਰ ਇੱਕ ਚੀਜ਼ ਵਿਖਾਤੀ, ਹਰ ਇੱਕ ਐਂਗਲ ਤੋਂ ਵਿਖਾਤੀ ਹੈ।
14 15 ਕਿਲੋ ਬੌਲੀ ਹੋਊਗੀ, ਸੂਈ ਚੌਥਾ ਡੰਗ ਆ ਜੀ ਤੁਹਾਨੂੰ।
ਲਓ ਜੀ,
ਬੌਲਾ ਕੇ ਬਣਾ ਕੇ ਫੇਰ ਖੜ ਕੇ ਫੇਰ ਖਾਵੇ, ਆਪਾਂ ਨੂੰ ਕੋਈ ਐਡਾ ਪੈਸਿਆਂ ਦਾ ਲਾਲਚ ਨਹੀਂ ਹੈਗਾ।
ਕਰੋ ਜੀ, ਦੱਸੋ ਜੀ।
ਦੋ ਛੱਡ ਦਈਏ।
60 ਚੋਂ
ਹਾਂ,
ਹੋਰ ਵੇਖ ਲੈ ਹੈਗੀ ਕਿ ਇੱਕ ਹੀ ਸੋਚ ਲੈ।
ਹਜ਼ਾਰ ਹੋਰ ਛੱਡ ਦਾਂਗੇ।
1000 ਰੁਪਇਆ ਛੱਡ ਦਾਂਗੇ,
55,000 ਪੂਰੇ ਦੀ ਕਰ ਦਈਏ।
ਦੇ ਦਾਂਗੇ, ਦੇ ਦਾਂਗੇ 55,000 ਹੋਰ ਹਜ਼ਾਰ ਛੱਡ ਦਾਂਗੇ, ਹੋਰ 10।
ਲਓ ਜੀ, ਪੂਰਾ 55,000 ਰੁਪਇਆ। ਲਓ ਜੀ, 54 ਹੋ ਗਿਆ। ਲਓ ਜੀ, ਕਰ ਲਓ ਚੈੱਕ।
ਵੱਛੀ ਭੈਣ ਭਰਾ ਕੋਈ ਖੜੂਗਾ, ਯਾਦ ਕਰੂਗਾ ਵੀ ਵੱਛੀ ਲੈਂਦੀ ਅੰਮ੍ਰਿਤਸਰੋਂ।
ਲਓ ਜੀ, ਕਰੋ ਚੈੱਕ ਜੀ। 54,000 ਰੁਪਇਆ ਮੌਕੇ ਦਾ ਰੇਟ, ਜਿਹਦੇ ਵਿੱਚ ਤੁਹਾਡਾ ਮਾਨ ਤਾਨ ਹੋ ਜਾਣਾ।
ਆਹ ਬੱਚਾ ਆ, ਬੱਚਾ ਮਗਰਾ, ਮੁੜ ਕੇ ਮੇਰਾ ਕੋਈ ਭੈਣ ਭਰਾ ਆਖੇ ਵੱਛੀ ਮਗਰ ਬੱਚਾ ਜੇ ਮਗਰ, ਪਹਿਲਾਂ ਧਿਆਨ ਨਾਲ ਗੱਲ ਮੇਰਾ ਵੀ ਸੁਣ ਲਿਆ ਕਰੋ।
ਮੂੰਹ ਸਾਈਲੈਂਟ ਕਰ ਲਓ। ਠੀਕ ਹੈ ਜੀ।
ਹਾਂਜੀ,
ਬੱਚਾ ਇਹਦੇ ਮਗਰ ਬੱਚਾ ਜੀ। ਦੋਸਤੋ, ਵੀਡੀਓ ਧਿਆਨ ਨਾਲ ਵੇਖਿਆ ਕਰੋ ਸਾਰੀ ਤੇ ਫੇਰ ਅਗਲੇ ਵੀਰ ਨੂੰ ਫੋਨ ਕਰਿਆ ਕਰੋ। ਇਹਦੋਂ ਅੱਗੇ ਦੱਸੀਏ ਵੀਰ ਮੱਝ ਬਾਰੇ।
ਆ ਮੈਂ ਜੀ ਸੂਈ ਆ, ਕੱਟੀ ਮਗਰਾ, ਸੂਈ ਨੂੰ 10 ਦਿਨ ਹੋਏ ਮੈਂ ਇਹਨੂੰ।
ਹਾਂਜੀ ਹਾਂਜੀ,
ਮੈਂ ਅੱਜ ਹੁਣੇ ਅੱਜ ਲੱਥੀ ਆ ਤੇ ਸੂਆ ਮੈਂ ਤੇ ਦੂਸਰਾ ਹੋਊਗਾ, ਦੁੱਧ 12 ਕਿਲੋ ਹੋਊਗਾ, 10 ਕਿਲੋ ਕਰਕੇ ਮੈਂ ਦਾਂਗੇ ਡੰਗ ਦੀ।
ਸੂਆ ਕਿੰਨਾ ਸੂਈ? ਅੱਛਾ ਜੀ, ਪੱਕਾ 10 ਕਿਲੋ ਚਵਾ ਲਾਂਗੇ,
10 ਕਿਲੋ ਮਿਣ ਕੇ ਦੇ ਦਾਂਗੇ, 10 ਕਿਲੋ 12 ਕਿਲੋ 12 ਹੋਊਗਾ, 10 ਨਹੀਂ ਹੁੰਦਾ ਉਹਦਾ, ਦੇਣੀ 10 ਕਿਲੋ ਕਰਕੇ ਹੀ ਆ।
ਵਿਖਾਵਾ 10 10 12 ਦਾ ਕਰਦੀ ਹੈ। ਠੀਕ ਹੈ ਜੀ,
ਕੋਈ ਭੈਣ ਭਰਾ ਡੰਗਰ ਖੜਦਾ, ਗਾਂ ਲੈ ਜੇ, ਮੈਂ ਲੈ ਜੇ, 5 ਦਿਨਾਂ ਦੀ ਗਾਰੰਟੀ ਲਾ ਦਾਂਗੇ।
ਠੀਕ ਹੈ ਜੀ।
5 ਦਿਨਾਂ ਤੋਂ ਬਾਅਦ ਮੁੜ ਕੇ ਭੈਣ ਭਰਾ ਦੀ ਗਾਰੰਟੀ।
ਪੰਜਾਂ ਦੀ ਗਾਰੰਟੀ ਇਸ ਗੱਲ ਦੀ ਹੋਊਗੀ ਜਿੰਨਾ ਦੁੱਧ ਦੱਸਿਆ ਨਾ ਕੱਢੇ ਜੇ।
ਹਾਂ, ਜੇ ਦੁੱਧ ਥੋੜਾ ਹੋਵੇ, ਸਾਡੀ ਗਾਂ ਕੋਈ ਲੱਤ ਛੱਡ ਮਾਰੇ, ਭੂਰ ਛੱਟਾ ਹੋਵੇ, ਡੋਕਰ ਹੋਵੇ, ਸਾਡੀ ਗਾਂ ਚਵਾਈ ਮਾੜੀ ਹੋਵੇ, ਸਾਡੀ ਗਾਂ ਲੱਦ ਕੇ ਵਾਪਸ ਭੇਜ ਦੇ, ਪੈਸੇ ਡਬਲ ਦਾਂਗੇ।
ਹਾਂ ਹਾਂ, ਵੀਡੀਓ ਵੇਖਦੇ ਲੋਕ, ਵੇਖ ਲੈ ਵੀਰ ਭੈਣ ਭਰਾ ਵੀਡੀਓ।
ਮੈਂ ਨਾ ਵੀਡੀਓ ਚੱਲਣ ਦੀ ਆ, ਪੈਸੇ ਡਬਲ ਦਾਂਗੇ ਗਾਰੰਟੀ ਤੇ, ਜੇ ਦੇਣੀ ਫਿਰ ਚੰਗੀ ਤਰ੍ਹਾਂ ਦੇਣੀ।
ਹਾਂ, ਠੀਕ ਹੈ ਜੀ। ਲਓ ਦੋਸਤੋ, ਕਰ ਲਓ ਗੱਲ, ਇਹ ਵੀਰ ਨੇ ਜਿਹੜੀ ਗੱਲ ਕਹੀ ਆ। ਬਾਕੀ ਜੇ ਕੋਈ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਕਿਸੇ ਨੂੰ ਆਉਂਦੀ ਆ ਤੇ ਉਹ ਜਿਹੜੀ ਗੱਲ ਵੀਰ ਨੇ ਕਹੀ ਆ ਕਿ ਗਾਰੰਟੀ ਪੰਜਾਂ ਦਿਨਾਂ ਦੀ।
ਲਓ ਜੀ,
ਲਓ ਕਰੋ ਚੈੱਕ ਜੀ। ਥੋੜਾ ਜਿਹਾ ਸਿੰਗ ਦੋਸਤੋ ਬੈਕ ਸਾਈਡ ਨੂੰ ਕਰਕੇ ਮੁੜਿਆ ਵਾ, ਬਾਕੀ ਖੁੱਲਾ ਸਿੰਗ ਨਹੀਂਗਾ। ਕੱਦ ਕਾਠ ਮੈਂ ਦਾ ਚੈੱਕ ਕਰ ਲਓ।
ਫਿਰ ਦੂਜੀ ਗੱਲ ਇਹ ਆ ਵੀ ਹੁਣ ਤੇ ਜਿੱਡੀ ਮੱਝ ਜਾਪੂਗੀ ਓਡੀ ਮੱਝ ਨਿਕਲੂ ਇੱਥੇ ਆ ਕੇ, ਪੂਰੀ ਫੁੱਲ ਵੱਡੀ ਮੈਂ ਆ,
ਲਓ ਜੀ, ਕਰੋ ਚੈੱਕ ਜੀ। ਲਓ ਦੋਸਤੋ, ਅਡਰ ਕੁਆਲਿਟੀ ਜਿਹੜੀ ਸੋਹਣੀ ਤਿਆਰ ਕੀਤੀ ਆ, ਪੂਰਾ ਨਿੱਗਰ, ਪੂਰਾ ਠੋਸ ਅਡਰ ਤਿਆਰ ਕੀਤਾ ਜੀ।
ਬਹਾਨਾ ਥੋੜਾ ਜਿਹਾ ਨਿੱਗਰ ਵਾਦੀ ਆ, ਬਾਕੀ ਦੁੱਧ 12 ਕਿਲੋ ਹੋਊਗਾ, ਆਪਾਂ 10 ਕਿਲੋ ਕਰਕੇ ਮੈਂ ਦੇਣੀ ਆ।
ਹਾਂਜੀ, ਲਓ ਜੀ, 10 ਕਿਲੋ,
ਅਜੇ ਮੂੰਹ ਸੂਆ ਵੀ ਦੂਸਰਾ, ਮੂੰਹ ਦੀ ਵੀ 6 ਦੰਦ ਝੋਟੀ ਆ, ਮੂੰਹ ਥੋੜਾ ਜਿਹਾ ਮੂੰਹ ਅਫਕਾ ਫਲਾਉਂਦੀ ਤੇ ਵਿਖਾ ਦੇਣੀ ਹੋਣੀ।
6 ਦੰਦ, ਦੂਜਾ ਸੂਆ। ਠੀਕ ਹੈ ਜੀ, ਚਲੋ ਜੀ, ਖੜੋ ਜੀ।
ਆ ਲਓ, ਆ ਜਾਓ ਫਿਰ, ਆ ਲਓ,
ਲਓ ਜੀ ਦੋਸਤੋ, ਕਰ ਲਓ ਚੈੱਕ। ਲਓ, ਕਿਉਂਕਿ ਮੈਂ ਲਾਗੇ ਥੋੜਾ ਜਿਹਾ ਮੇਰੇ ਤੋਂ ਡਰਦੀ ਥੋੜਾ ਜਿਹਾ। ਲਓ ਜੀ, ਕਰ ਲਓ ਚੈੱਕ।
ਆ ਲਓ।
6 ਦੰਦ ਦੋਸਤੋ ਪੂਰੇ ਬਰਾਬਰ ਹੋ ਗਏ ਜੇ। ਸੂਆ ਦੂਸਰਾ ਸੂਈ ਜੀ, ਬੱਚਾ ਇਹਦੇ ਮਗਰ ਕੱਟੀ ਜੇ ਤੇ ਦੁੱਧ 10 ਕਿਲੋ ਦੀ ਜੋਬਨ ਕਹਿੰਦਾ ਗਰੰਟੀ ਵੀ ਹੈਗੀ ਜੀ।
ਹਾਂਜੀ, ਮਗਰ ਕੱਟੀ ਇਹਦੇ ਮਤਲਬ ਵੀ 12 ਕਿਲੋ ਹੋਊਗਾ, ਮੈਂ ਲੈ ਜਾਊਗਾ ਭੈਣ ਭਰਾ ਗਾਂ ਲੈ ਜੇ, 5 ਦਿਨਾਂ ਦੀ ਗਾਰੰਟੀ ਦਾਂਗੇ, ਪੈਸੇ ਡਬਲ ਦਾਂਗੇ ਜੇ ਆਹ ਡੰਗਰ ਕੋ ਦੋ ਥੋੜਾ ਚਵਾਈ ਮਾਰੀ ਹੋਵੇ ਕਿਸੇ ਸਾਡੇ ਗੱਲ ਦੀ।
ਹਾਂ,
ਆਓ ਕੱਟੀ ਮਗਰ ਜੇ।
ਆ ਲਓ ਜੀ, ਕਰ ਲਓ ਚੈੱਕ। ਆਹ ਕੱਟੀ ਜੇ ਮਗਰ ਤੇ ਦੋਸਤੋ, ਆਹ ਕੱਟੀ ਬੈਠੀ ਆ। ਲਓ ਜੀ, ਚੈੱਕ ਕਰ ਲਓ। ਜੋ ਚੀਜ਼ ਵੀਰ ਨੇ ਵੀਡੀਓ 'ਚ ਦੱਸੀ ਆ, ਨੋਟ ਕਰ ਲਿਓ ਤੁਸੀਂ ਆਪ। ਆ ਲਓ ਜੀ, ਕਰ ਲਓ ਚੈੱਕ ਥਣਾਂ ਦੀ ਕੁਆਲਿਟੀ, ਚਾਰੇ ਥਣ ਨਿਖੜਵੇਂ ਗੈਪ 'ਚ ਲੱਗੇ, ਕੋਈ ਫੋਟ ਛਾਂਗ ਨਾਲ। ਅੱਛਾ ਜੋਬਨ, ਮੁੱਲ?
ਮੁੱਲ ਵਿੱਚ ਤੁਸੀਂ ਦੱਸ ਦਿਓ ਅੱਜ ਕਿੰਨੇ, ਅੱਜ ਮੇਰਾ ਭਰਾ ਦੱਸੂਗਾ ਵੀ ਕਿੰਨੇ ਦੀ ਮੈਂ ਦੇਣੀ ਆ।
ਚਲੋ ਮੈਂ ਤਾਂ ਦੱਸ ਦੂੰਗਾ,
ਮੈਂ ਨਾ ਜਿੰਨੇ ਦੀ ਭਰਾ ਵੱਡਾ ਕਹਿ ਦੂੰਗਾ ਨਾ ਵੀਰ ਸਾਡਾ, ਉਹਨੇ ਦੀ ਮੈਂ ਦੇ ਦਾਂਗੇ।
ਮੈਂ ਤਾਂ ਜਿੰਨਾ ਕੀ ਕਹਿਤਾ ਮੈਂ ਤਾਂ ਉਹਨਾਂ ਕੇ ਚਲੋ ਕਰ ਹੀ ਦੂੰਗਾ ਫਿਰ। ਜੋਬਨ, ਮੁੱਲ ਇਹਦਾ ਇੱਕੇ ਵਾਰੀ ਆਪਾਂ
ਮੈਂ ਨਾ ਜੋ ਮੇਰਾ ਭਰਾ ਕਹਿ ਦੂੰਗਾ ਮੈਂ ਉਹਨੇ ਦੀ ਦੇ ਦਾਂਗੇ, ਭਰਾ ਦੀ ਆਖੀ ਨਹੀਂ ਮੋੜਨੀ।
95,000 ਦੀ ਹੁੰਦੀ ਹੈ।
90,000 ਦੀ ਮੈਂ ਦਾਂਗਾ। ਹੋਰ ਦੱਸ ਹੁਣ, ਹੋਰ ਕੁਛ ਆ?
ਲੈ ਹੋਰ ਦੱਸ, ਕਰੋ ਗੱਲ, ਕਰੋ ਗੱਲ ਜੀ। ਲਓ
ਦੁੱਧ 12 ਕਿਲੋ ਝੋਟੀ ਹੋਊਗਾ, 90 ਦੀ ਮੈਂ ਦਾਂਗੇ। ਕੋਈ ਥਣ ਘੱਟ ਵੱਧ ਹੋਵੇ, ਪੂਲ ਛੱਟਾ ਹੋਵੇ, ਡੋਕਲ ਹੋਵੇ, ਸਾਡੀ ਮੈਂ ਵਾਪਸ ਘਰ ਦੇ ਲੱਦ ਗਈ।
ਲਓ ਜੀ, ਚੈੱਕ ਕਰ ਲਓ, 90,000 ਰੁਪਇਆ।
90 90 ਦਾਂਗੇ।
ਦੋਸਤੋ ਮੈਂ ਵੈਸੇ ਚਲੋ 95,000 ਤੱਕ ਦਾ 90,000 ਜੋ ਬੰਦੇ ਕਹਿਤਾ, ਚਲੋ ਬਹੁਤ ਵਧੀਆ ਗੱਲ ਹੈ। ਹੋਰ ਵੀ ਮਾਨਤਾਨ ਹੋ ਸਕਦਾ ਜੇ ਲਾ ਦੇ ਵੀਰ ਫੁਲਕਾਰੀ, ਕੋਈ ਗੱਲ ਨਹੀਂ।
ਲਓ ਵੀਰ ਜੀ ਹਲੋ।
ਹਾਂਜੀ, ਕਿਉਂਕਿ ਮੌਸਮ ਥੋੜ੍ਹਾ ਜਿਹਾ ਗਰਮੀ ਦਾ ਨਾ, ਮੱਖੀ ਮੁੱਖੀ ਬਹਿੰਦੀ ਹੈ ਪਸ਼ੂ ਦੇ ਤੇ ਇਸ ਕਰਕੇ ਪਸ਼ੂ ਦੇ ਲੱਤਾਂ।
ਬਾਕੀ ਜਿੰਨੀ ਵੀ ਕਰਮਾਂ ਵਾਲੀ ਸਾਂਭ ਆ ਸੋਹਣੀ ਆ, ਠੰਡੀ ਠੁੰਡੀ ਬੜੀ ਆ।
ਲਓ ਜੀ, ਕਰ ਲਓ ਚੈੱਕ।
ਮੈਂ ਤੇ ਇਹੋ ਆਨਾ ਵੀ ਗਾਂ ਠੰਡੀ ਕਦੀ ਲਈ ਦੀ ਠੰਡੀ ਕਦੀ ਲਈ ਨਹੀਂ, ਗਾਵਾਂ ਬੜੀਆਂ ਵੇਚੀਆਂ ਏ, ਪਰ ਨਹੀਂ ਪਹਿਲਣ ਵੱਛੀ ਥੱਲੇ ਭਾਵੇਂ ਸਾਰੀ ਦਿਹਾੜੀ ਬੈਠੇ ਹੋਵੇਗੀ।
ਹਾਂਜੀ ਠੀਕ ਹੈ ਜੀ, ਆਓ ਜੀ ਇੱਧਰ ਚੱਲੀਏ।
ਹਾਂ
ਸਾਹੀਵਾਲ ਦੋਸਤੋ ਇਹ ਅੱਗੇ ਆ ਗਈ ਵੀਰ ਦੇ ਕੋਲ ਇੱਕ। ਹਾਂਜੀ,
ਵੀਰ ਜੀ, ਇਹ ਤਾਂ ਬੌਲਾ ਹੋਊਗਾ 13-14 ਕਿਲੋ ਭਾਈ।
ਕਿੱਦਣ ਦੀ ਸੂਈ ਹੈ?
ਇਹਨੂੰ ਸੁਣਿਆ ਪੰਜਾਂ ਛੇਵਾਂ ਦਿਨ ਜਾਓ ਬੱਚਾ ਜੀ ਮਗਰ, ਉਹ ਬੱਚਾ ਜੀ ਮਗਰ ਬੱਚਾ ਵਿਖਾ ਦਿਓ।
ਪੰਜਵਾਂ ਛੇਵਾਂ ਦਿਨ। ਇਹਦਾ ਮਗਰ ਬੱਚਾ ਵੱਛਾ। ਆ ਲਓ ਜੀ, ਵੱਛਾ ਤੇ ਆ ਬੈਠਾ ਜੇ, ਚੈੱਕ ਕਰ ਲਓ। ਦੋਵਾਂ ਗਾਵਾਂ ਦੇ ਮਗਰ ਬੱਚੇ ਵੱਛੇ ਜੇ। ਇਹ ਸੂਆ ਕਿੰਨਵਾਂ ਸੂਈ ਹੈ?
ਇਹ ਸੂਆ ਦੂਸਰਾ ਜੀ।
ਦੂਸਰਾ ਸੂਆ ਸੂਈ।
ਹਾਂ, ਬਾਰਾਂ ਚ ਇੱਥੇ ਚਵਾ ਕੇ ਦਾਂਗੇ।
ਬੌਲਾ ਹੀ ਆ 12-13 ਕਿਲੋ। ਠੀਕ ਹੈ ਜੀ, 12-13 ਹੈਗਾ।
12-13 ਕਿਲੋ ਬਹੁਤ ਖੁੱਲੀ ਡੁੱਲੀ ਹੋਊਗੀ ਲੀਟਰ ਵਾਲੀ।
ਤੋਰੋ ਜੀ। ਲਓ ਜੀ, ਚੈੱਕ ਕਰ ਲਓ, 12 ਤੋਂ 13 ਲੀਟਰ ਜਿਹੜਾ ਹੁਣ ਮੌਕੇ ਦਾ ਜਿਹੜਾ ਬੌਲਾ ਤਿਆਰ ਹੋਊਗਾ ਜੀ। ਪੰਜਵਾਂ ਛੇਵਾਂ ਦਿਨ ਸੂਈ ਨੂੰ ਹੋ ਗਿਆ। ਬੱਚਾ ਇਹਦੇ ਮਗਰ ਬੱਚਾ ਜੇ, ਸੋਹਣਾ ਆਰਡਰ ਤਿਆਰ ਕੀਤਾ, ਕੱਦ ਕਾਠ ਗਾਂ ਦਾ ਚੰਗਾ, ਸੂਏ ਥੋੜੀ ਜਿਹੀ ਲੱਪੇ ਦੇ ਵਿੱਚ। ਲਿਆਓ ਜੀ। ਲਓ ਜੀ, ਇਹ ਦੋਸਤੋ ਸਾਹੀਵਾਲ ਜੇ, ਬਰਾਊਨ ਕਲਰ ਇਹਦਾ।
ਚਲਾ ਪੁੱਤ ਓਏ।
ਇਹ ਸੂਆ ਦੂਜਾ ਸੂਈ ਹੈ?
ਹਾਂਜੀ ਹਾਂਜੀ ਜੀ ਹਾਂਜੀ।
ਦੂਜਾ ਸੂਆ ਦੋਸਤੋ ਸੂਈ ਜੇ। ਲਓ ਜੀ, ਕਰ ਲਓ ਚੈੱਕ। ਅੱਛਾ ਜੋਬਨ, ਇਹਦਾ ਮੁੱਲ ਇਹਦੇ ਕੱਦ ਕਾਠ ਦੇ ਹਿਸਾਬ ਨਾਲ ਛੋਟਾ ਜਿਹਾ ਮੁੱਲ ਕਰਨਾ।
ਇਹ 50 ਦੇ ਦਈਏ,
ਲਓ ਜੀ, ਇਹ 50 ਤੋਂ ਛੋਟਾ ਥੋੜ੍ਹਾ ਹੁੰਦਾ, 50 ਦੇ ਵੱਡਾ ਹੁੰਦਾ। ਜੈ ਜੈ ਕਰ ਬਿਲਕੁਲ।
46,000 ਦੀ ਗਾਂ ਦੇ ਦਈਏ। ਕਰ ਲਾ।
40,000 ਪੂਰੇ ਦੀ ਕਰਦੀ, ਪੂਰੇ 40 ਦੀ।
ਹਾਂ, ਹੋਰ ਯਾਰ ਛੱਡ ਦਾਂਗੇ ਜੱਟਾ, ਹੋਰ ਦੱਸ ਕੁਛ ਆ।
39,000 ਹੋ ਗਿਆ। ਅਬੇ ਛੱਡ 1000 ਹੋ ਗਿਆ।
ਅੱਜ ਫ੍ਰੀ ਤੇ ਭਾਈ ਮਾਲ ਦੇਣਾ ਏ।
ਠੀਕ ਹੈ ਜੀ, ਲੈ
ਜੇ ਭਾਣ ਲੀਆਂ ਭਾਂ ਦੇ, ਇਹ ਨਹੀਂ ਜਾ ਲਾਲਚ ਨਹੀਂ ਕਰਨਾ ਕੋਈ ਭੈਣ ਭਰਾ ਵੇਚਣ ਵਾਲਾ ਜੇ ਕਮਾਈ ਕਰੇ ਜਾ ਕੇ।
ਠੀਕ ਹੈ ਜੀ।
ਹਾਂ, ਮਾਰਨਾ ਨਹੀਂ ਕਿਸੇ ਨੂੰ ਆਪਾਂ।
1000 ਰੁਪਇਆ ਹਜ਼ਾਰ ਤੋਂ ਛੱਡਿਆ, 40 ਚ ਛੱਡਿਆ।
38,000 ਦੇ ਦਾਂ, ਹੋਰ ਦੱਸ ਦੋ ਛੱਡ ਦਾਂਗੇ।
ਲਓ ਜੀ, 38,000 ਹੋ ਗਿਆ ਜੀ। ਲਓ ਜੀ, ਦਲੇਰੀ ਸਹੀ ਜੇ ਸਹੀ ਜੀ ਹੁੰਦੀ, ਇਸ ਕਰਕੇ ਮੈਂ ਬਾਰ-ਬਾਰ ਪੁੱਛ ਲੈਂਦਾ ਵੀ।
ਮਨਾ ਆਪਾਂ ਦੋ ਚਾਰ ਨਾ ਹਜ਼ਾਰ 2000 ਤੇ ਕਦੀ ਮੂੰਹ ਨਹੀਂ ਲੱਗੇ।
ਠੀਕ ਹੈ ਜੀ। ਲਓ ਜੀ ਦੋਸਤੋ,
ਜੇ ਭੈਣ ਭਰਾ ਚੱਲ ਗਏ, ਮਾਂ ਮਾਰਨਾ ਆਉਂਦਾ ਕੋਈ ਏਦਾਂ ਉਦਾਂ ਕੋਈ ਨਹੀਂ ਜਾਉਂਦਾ।
ਠੀਕ ਹੈ ਜੀ,
ਅਗਲਾ ਮਾਣ ਕਰਕੇ ਆਉਂਦਾ ਵੀ ਸਾਡਾ ਭਰਾ ਆ ਗਿਆ, ਉੱਥੋਂ ਗਾਣਾ ਕਰ ਲੈ ਆਇਆ, ਮੈਂ ਫੜ ਕੇ ਲੈ ਆਉਣੀ ਹੈ।
ਠੀਕ ਹੈ, ਠੀਕ ਹੈ ਜੀ,
ਤੇ ਜੇ ਆਪਾਂ ਕਿਸੇ ਦਾ ਮਾਣ ਕਰਾਂ ਘਰ ਆ ਗਿਆ ਤਾਂ ਸਾਡਾ ਕੋਈ ਕਰੂਗਾ?
ਠੀਕ ਹੈ ਜੀ। ਬਾਕੀ ਦੋਸਤੋ
ਆਪਾਂ ਇਹ ਆਨੇ ਵੀ ਭੈਣ ਭਰਾ ਨੂੰ ਜਿੱਥੋਂ ਵੀ ਕੋਈ ਮੇਰਾ ਵੀਰ ਭਰਾ ਡੰਗਰ ਲੈਂਦਾ, ਮੇਰੇ ਤੋਂ ਲਓ, ਜਿੱਥੋਂ ਮਰਜ਼ੀ ਲਓ, ਆਪਦੀ ਵੇਖ ਚਾਖ ਕੇ ਲਿਆਓ ਜਾਂ ਗਾਰੰਟੀ ਤੇ ਲਓ।
ਤਸੱਲੀ ਕਰਕੇ। ਠੀਕ ਹੈ ਜੀ। ਲਓ ਜੀ ਦੋਸਤੋ,
ਕਿਉਂਕਿ 100 ਰੁਪਈਆ ਵੀ ਇਕੱਠਾ ਕਰਦੇ ਆ, ਅਸੀਂ ਡੰਗਰ ਦੇ ਪੈਸੇ ਇਕੱਠੇ ਕਰਦੇ, ਉਹਨਾਂ ਸਾਡੇ ਭਾਰੀ ਬਣੀ ਵੀ ਅੱਜ ਡੰਗਰ ਲਿਆਉਣਾ ਪੈਸੇ ਇਕੱਠੇ ਕਰਕੇ।
ਹਾਂਜੀ, ਇਦਾਂ ਹੀ ਹੈ ਜੀ। ਤਿੰਨ ਨਗ ਵਿਖਾਏ ਆ ਤੇ ਤਿੰਨੇ ਹੀ ਨਗ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਸਵਾਏ ਆ। ਇੱਕ ਗਾਂ ਪਹਿਲਾ ਸੂਆ, ਇੱਕ ਗਾਂ ਦੂਜਾ ਸੂਆ ਤੇ ਮੱਝ ਵੀ ਦੂਜਾ ਸੂਆ।
ਡਿਟੇਲ ਸਾਰੀ ਪ੍ਰੋਪਰ ਵੀਰ ਨੇ ਦੱਸਤੀ ਆ। ਸੂਏ ਸਵਾਏ ਪਹੂ ਨੂੰ ਮੇਰੇ ਵੀਰ ਇੱਕ ਵਾਰ ਮੈਂ ਫੇਰ ਬੇਨਤੀ ਕਰ ਦਿੰਦਾ, ਚੋ ਕੇ ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰ ਲਿਆ ਕਰੋ। ਬਾਕੀ ਦੋਸਤੋ ਫੇਰ ਵੀਡੀਓ ਦੇ ਐਂਡ ਵਿੱਚ ਬੇਨਤੀ ਹੈ ਕਿ ਸਾਡਾ ਸਿਰਫ ਕੰਮ ਵੀਡੀਓ ਬਣਾ ਕੇ ਚੈਨਲ ਤੇ ਪਾਉਣ ਦਾ ਜੇ, ਅੱਗੇ ਜਿਹੜੀ ਕਾਰਵਾਈ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਤਸੱਲੀ ਜਿਹੜੀ ਕਰਨੀ ਆ, ਉਹ ਤੁਹਾਡਾ ਹੱਕ ਹੈ ਜੀ।
ਬਾਕੀ ਬੰਦਾ ਉਹ ਕੋਈ ਗਾਰੰਟੀ ਮਾਲ ਦੀ ਦਿੰਦਾ ਨਹੀਂ ਆ।
ਹਾਂ
ਮੈਂ ਵੀਡੀਓ ਵੇਖਣਾ ਵੇਖਣਾ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੀਆਂ।
ਹਾਂ,
ਅਗਲਾਂ ਦਾ ਭਾਈ ਇੱਥੇ ਇੱਥੇ ਚੋਕ ਲਿਆ, ਸਾਡੀ ਕੋਈ ਗਾਰੰਟੀ ਨਾ ਹਨਾ।
ਠੀਕ ਹੈ ਜੀ, ਠੀਕ ਹੈ ਜੀ, ਵਧੀਆ ਗੱਲ ਹੈ।
ਆਪਾਂ ਗਾਰੰਟੀ ਮਾਲ ਦੀ ਦਿੰਦੇ ਆ। ਆਪਾਂ ਕੰਮ ਕਰਦੇ ਆ ਸ਼ੌਂਕ ਨਾਲ, ਸਾਨੂੰ ਕੋਈ ਲਾਲਚ ਨਹੀਂ ਏਡਾ ਪੈਸੇ ਦਾ ਹੈਗਾ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਕੰਮ ਕਰਦੇ ਆ ਸ਼ੌਂਕ ਨਾਲ। ਇਹ ਮਨ 'ਚ ਗੱਲ ਹੈ ਵੀ ਚੀਜ਼ ਚੰਗੀ ਲੈਣੀ, ਚੰਗੀ ਦੇਣੀ ਆ।
ਠੀਕ ਹੈ ਜੀ, ਵਧੀਆ ਗੱਲ ਹੈ ਜੀ। ਲਓ ਜੀ ਦੋਸਤੋ, ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਜੋਬਨ ਨਾਮ ਹੈ ਵੀਰ ਦਾ, ਫੋਨ ਨੰਬਰ ਇੱਕ ਵਾਰੀ ਹੋਰ ਬੋਲ ਜੀ।
ਫੋਨ ਨੰਬਰ ਵੀ ਹੈਗਾ 90418 74966। ਬਾਕੀ ਜਿਹੜੇ ਮੇਰੇ ਭੈਣ ਭਰਾ ਨੇ ਆਉਣਾ, ਫੋਨ ਲਾ ਕੇ ਆਇਆ ਕਰੋ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।
ਧੰਨਵਾਦ ਵੀਰ ਜੀ।